ਪੂਰੀ ਚੜਦੀ ਕਲਾ ਚ ਹੈਗਾ 3 4 5 ਘੰਟੇ ਨੋਤ ਨਿਨੇਮ ਕਰਦਾ ਹੈਗਾ ਤੇ ਬਿਲਕੁਲ ਚਿਹਰਾ ਦਮਕ ਰਿਹਾ ਚੜਦੀ ਕਲਾ ਚ ਹੈਗਾ ਤੇ ਅੱਜ ਭੈਣ ਨੇ ਉਹਨੂੰ ਰਖੜੀ ਬੰਨ ਕੇ ਮੈਂ ਪੋਤੇ ਗੁਰੂ ਸਾਹਿਬ ਦੇ ਵਾਸਤੇ ਗੁਰੂ ਸਾਹਿਬ ਦੇ ਚਰਨਾਚੋਤੇ ਲਈ ਅਰਦਾਸ ਕੀਤੀ ਕਿ ਮੇਰਾ ਭਰਾ ਹਮੇਸ਼ਾ ਚੜਦੀ ਕਲਾ ਚ ਰਹੇ ਤੇ ਸੱਚ ਦੀ ਜਿੱਤ ਹੋਏ ਤੇ ਇਸ ਬੇਈਮਾਨ ਸਰਕਾਰ ਦੀ ਨਲੈਕੀਆਂ ਨੂੰ ਝੂਠ ਨੂੰ ਧੋਕੇ ਨੂੰ ਐਵੇਂ ਬੇਬਾਕੀ ਦੇ ਨਾਲ ਬਦਲਾਖੋਰੀ ਤਾਂ ਜਿਹੜਾ ਇਹ ਦੇਖੂਗਾ ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰ ਬਣਾਈ ਤੇ ਅੱਜ ਬੜੇ ਹਜ਼ਾਰ ਏਕੜ ਪੰਜਾਬ ਦੀ ਸੋਨੇ ਵਰਗੀ ਧਰਤੀ ਧਰਤੀ ਕਿਸਾਨਾਂ ਦੀ ਜੱਦੀ ਪੁਸ਼ਤੀ ਜਾਇਦਾਦ ਜਿਹਦੇ ਵਿੱਚ ਉਹਨਾਂ ਦੇ ਬੱਚੇ ਪਲਦੇ ਨੇ ਉਹ ਜ਼ਮੀਨ ਨੂੰ ਕਿਸਾਨਾਂ ਤੋਂ ਮਜ਼ਦੂਰਾਂ ਤੋਂ ਹੜੱਪ ਕੇ ਪ੍ਰਾਈਵੇਟ ਲੋਕਾਂ ਨੂੰ ਦੇ ਕੇ ਆਪ ਦੀ ਜੇਬ ਪਰ ਇਹਨਾਂ ਵਾਸਤੇ 35 ਹਜ਼ਾਰ ਕਰੋੜ ਇਕੱਠੇ ਕਰਕੇ ਇਹਨਾਂ ਨੇ ਜਿਹੜਾ ਇਹ ਵੱਡਾ ਲੈਂਡ ਗ੍ਰੈਬਿੰਗ ਦਾ ਸਕੈਮ ਬਣਾਇਆ ਹੈਗਾ ਸਭ ਤੋਂ ਵੱਡੀ ਚਿੰਤਾ ਦੀ ਗੱਲ ਪੰਜਾਬ ਵਾਸਤੇ ਆ ਇਹ ਤਾਂ ਚਿੰਤਾ ਪਹਿਲੇ ਸੀ ਕਿ 2 ਲੱਖ ਕਰੋੜ ਤੋਂ 4 ਲੱਖ ਕਰੋੜ ਦਾ ਕਰਜ਼ਾ ਛਾੜਤਾ ਤੇ ਅੱਜ ਸਾਡੇ ਪੰਜਾਬ 'ਚ ਡਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਪਿਛਲੇ ਸਾਲ ਲੇਕਿਨ ਹੋਣ ਜਿਹੜਾ ਕਿਸਾਨਾਂ ਦੀ ਜ਼ਮੀਨ ਖੋ ਕੇ ਪੰਜਾਬ ਦਾ ਭਵਿੱਖ ਕੀ ਆ ਸਾਡੀ ਫੂਡ ਸਿਕਿਉਰਿਟੀ ਦੇ ਉੱਤੇ ਸਵਾਲੀਆ ਨਿਸ਼ਾਨ ਉਠੂਗਾ ਕਿਉਂਕਿ ਪੰਜਾਬ ਦੇਸ਼ ਦਾ ਢਿੱਡ ਪਰਦਾ 65 ਹਜ਼ਾਰ ਸੋਨੇ ਵਰਗੀ ਜ਼ਮੀਨ ਜਿਹਨਾਂ ਨੇ ਬਿਲਡਰਾਂ ਨੂੰ 베ਤੀ ਤੱਕ ਢਿੱਡ ਦਾ ਆਪਣਾ ਢਿੱਡ ਹੀ ਜਾਊਗਾ ਤੇ ਦੇਸ਼ ਦਾ ਵੀ ਢਿੱਡ ਭਰੂਗਾ ਕੌਣ ਬਹੁਤ ਵੱਡੀ ਚੀਜ਼ ਹੈ ਜਿਹੜਾ ਦੂਜੇ ਪਰਤੇ ਕੀਤਾ ਵਿਜੀਲੈਂਸ ਵੱਲੋਂ ਮਿਸਬਿਹੇਵ ਦਾ ਕਿੱਸ ਤਰ੍ਹਾਂ ਦੇਖਦੇ ਹੋ ਦੂਜੇ ਪਰਤੇ ਇਹ ਪਖਲਾਹਟ ਸਰਕਾਰ ਦੀ ਹੁਣ ਪਰਚੇ ਗੱਲ ਨਸ਼ੇ ਦੀ ਤੇ ਫਿਰ ਪਰਚੇ ਕਿਹੋ ਜੇ ਇਹਦੇ ਨਾਲ ਸਾਫ ਹੈਗਾ ਕਿ ਇਹਨਾਂ ਦੇ ਕੋਲ ਕੋਈ ਮੁੱਦਾ ਨਹੀਂ ਹੈਗਾ ਕੋਈ ਇਹਨਾਂ ਨੂੰ ਸਬੂਤ ਨਹੀਂ ਮਿਲ ਰਿਹਾ ਕਿਉਂਕਿ ਹੈ ਹੀ ਨਹੀਂ ਕੁਝ ਤਾਂ ਮਿਲੂਗਾ ਵੀ ਨਹੀਂ ਮੀਨਾ ਵਿਕਰਮਜੀਤਿਆ ਵੱਲੋਂ ਅੰਦਰੋਂ ਤੁਹਾਨੂੰ ਦਿੱਤਾ ਉਹ ਕਿ ਭਾਕਪਤ ਵਿਕਰਮਜੀਤਿਆ ਨੇ ਸਿਰਫ ਆਪਣੇ ਸਮਸਥਕਾਨ ਨੂੰ ਕਿਹਾ ਕਿ ਮੈਂ ਚੜ੍ਹਦੀ ਕਲਾ ਚ ਤੇ ਜਿਸ ਦਿਨ ਮੈਂ ਬਾਹਰ ਆ ਗਿਆ ਭਗਵੰਤਮਾਨ ਨੂੰ ਤਾਂ ਉਹਦੇ ਉਸ ਦਿਨ ਦੇ ਸੁਪਨੇ ਆਣੇ ਚਾਹੀਦੇ ਨੇ ਕਿਉਂਕਿ ਉਹ ਉਹ ਬੇਨਕਾਬ ਕਰਕੇ ਲੋਕਾਂ ਦੇ ਮੁੱਦੇ ਜਿਹੜੇ ਨੇ ਅਹ ਸੋਚਦਾ ਕਿ ਮੈਂ ਪਰਦਾ ਭਾ ਕੇ ਧਿਆਨ ਭਟਕਾ ਕੇ ਮੈਂ ਆ ਕੁਛ ਕਰ ਲਾਂਗਾ ਆਪਣੀ ਕੁਰਸੀ ਦੇ ਖਾਤਰ ਜਿੰਨੀ ਵੱਡੀ ਬਹੁਮਤ ਦੇ ਨਾਲ ਵਿਸ਼ਵਾਸ ਦੇ ਨਾਲ ਲੋਕਾਂ ਨੇ ਇਹਨੂੰ ਲੈ ਕੇ ਆਏ ਸੀ ਉਹਨਾਂ ਵੱਡਾ ਵਿਸ਼ਵਾਸ ਘਾਟੇ ਨੇ ਲੋਕਾਂ ਨਾਲ ਕੀਤਾ ਇੱਕ ਇੱਕ ਕਢਵਾਵਾਂ ਵਾਲੀ ਗੱਲ ਇਹਨਾਂ ਨੇ ਇੱਕ ਕਢਵਾਵਾਂ ਤਾਂ ਨਿਕਲਣ ਗਿਆ ਇਹ ਲੋਕੀ ਘਟਣਗੇ ਇਹ ਤੁਸੀਂ ਦੇਖ ਲਓ ਦਿਨ ਦੋ ਨਹੀਂ ਜਿਸ ਤੇ ਮੋਟਾ ਆਣ ਗਿਆ ਨਾ ਇਹ ਝਾੜੂ ਨੂੰ ਜਿੰਨੂੰ ਕੀਤਾ ਇਹ ਝਾੜੂ ਲੋਕੀ ਤਿਆਰ ਵਾ ਤਿਆਰ ਬੈਠੇ ਨੇ ਦਿੱਤਾ ਚ ਇਹ ਲੰਗਨਗੇ ਕਿ ਇਹਨਾਂ ਨੂੰ ਪਤਾ ਨਹੀਂ ਲੱਗੋ ਅਸੀਂ ਭੱਜੇ ਕਿੱਥੇ ਕਿਹੜੀ ਵਾਲ ਹੋ ਤਾਂ ਵੰਤਮਾਨ ਹੋਏ ਤੇ ਇਹਨਾਂ ਦੇ 92 ਹੋਣ ਇਹ ਨਜ਼ਰ ਨਹੀਂ ਆਂਦੇ ਪੰਜਾਬ ਦਾ ਅਸਮਾਨ ਲਗਾਤਾਰ ਕਹਿ ਰਹੇ ਨੇ ਮੁੱਛ ਦਾ ਬੜੇ ਗੱਲ ਕਰਦੇ ਨੇ ਦੇਖੋ ਹੁਣ ਬਿਕਰਾਂ ਦੀ ਮੁੱਛਾ ਤੋਂ ਹੀ ਡਰਿਆ ਹੋਇਆ ਇੱਕ ਭੈਣ ਦੀ ਇੱਕ ਧਾਗੇ ਦੀ ਰਖੜੀ ਦੇ ਨਾਲ ਡਰਿਆ ਕਿ ਮੈਨੂੰ ਇੱਥੇ ਗੇਟ ਬੰਦ ਕੀਤਾ ਹਾਂ 250 ਬੀਬੀਆਂ ਅੰਦਰ ਗਿਆ ਮੈਨੂੰ ਕਹਿੰਦਾ ਰੁਕ ਜੋ ਗੱਡੀਆਂ ਰੋਕ ਪਿਆ ਮੈਂ ਕਿਹਾ ਮੈਂ ਵੀ ਇੱਥੇ ਖੜੀ ਆ ਅੱਜ ਰੋਕ ਕੇ ਦਿਖਾਓ ਅੱਜ ਮੇਰਾ ਹੱਕ ਬੰਦਾ ਹੈ ਸਵਾ ਮਹੀਨਾ ਮੈਂ ਕੁਛ ਬੋਲੀ ਨਹੀਂ ਤੁਹਾਡੇ ਤੋਂ ਮੰਗ ਕਰਦੀ ਰੇ ਅੱਜ ਹਰੇਕ ਦਾ ਹੱਕ ਹੈ ਮੈਂ ਵੀ ਖੜੀ ਆ ਖੜੀ ਰਵਾਂਗੀ ਇੱਥੇ ਜਦੋਂ ਤਾਈ ਮੈਨੂੰ ਪਰਮਿਸ਼ਨ ਮਿਲਦੀ ਨਹੀਂ ਫੇਰ ਭੱਜ ਕੇ ਗੇਟ ਖੋਲਿਆ ਇਹਨਾਂ ਨੇ ਰਾਤ ਮਿਲਣ ਦੀ ਉਮੀਦ ਹੈ ਅੱਗੇ ਕੋਰਟ ਦੇ ਸੁਣਵਾਈ ਆ ਫਾਰਮਰ ਕਰਵਾਈ ਆ ਜੀ ਅੱਗੇ ਨਹੀਂ ਉੱਥੇ ਤਾਂ ਇਹਨਾਂ ਦਾ ਵਕੀਲ ਖੁਦ ਬੋਲ ਕੇ ਅਸੀਂ 6 ਮਹੀਨੇ ਬਾਅਦ ਆਉਂਦੇ ਨਾ ਮਤਲਬ ਇੱਕ ਦੇ ਬਾਅਦ ਇੱਕ ਝੂਠਾ ਪਰਚਾ ਕਰੀ ਜਾਣਾ ਹੈ ਕੱਲ ਉਹ ਨਿਆਣੇ ਤੇ ਕਰ ਦਾਂਗੇ ਉਹਦੇ ਘਰ ਵਾਲੀ ਦੇ ਉੱਤੇ ਕਰ ਦਾਂਗੇ ਚਾਰ ਹੋਰ ਝੂਠੇ ਇਹਦੇ ਉੱਤੇ ਲਾ ਦੇਣਗੇ ਲੇਕਿਨ ਅਦਾਲਤ ਕਿਤਾ ਸਾਚੀ ਸੱਚ ਦੀ ਜਿੱਤ ਹੁੰਦੀ ਹੈ ਨਾ ਤਾਂ ਹੀ ਤਾਂ ਅੱਜ ਤਾਈ ਚਾਰਜ ਸ਼ੀਟ ਨਹੀਂ ਪੇਸ਼ ਕਰ ਪਾ ਰਹੇ ਨੇ ਕਿ ਕਿ ਮੈਂ ਜਾਮਾਂ ਦੀ ਤਾਂ ਨਸ਼ੇ ਦੀ ਕਰਦੇ ਨੇ ਤੇ ਨਸ਼ੇ ਦਾ ਤਾਂ ਪਰਚਾ ਪੇਸ਼ ਨਹੀਂ ਕਰ ਰਹੇ ਤਾਂ ਫਿਰ ਫੂਕ ਤੋਂ ਨਵੀਂ ਆਪ ਨੇ ਕਿਲੀ ਹੋਈ ਹੈ ਕਿ ਕਿੰਨਾ ਝੂਠਾ ਹੈ ਇਹਨਾਂ ਦਾ ਸਾਡੇ ਸਾਹਮਣੇ ਇਹ ਖੁੱਤੀ ਆਫੇ ਸੀ ਜਦ ਮੈਂ ਇਹ ਪਹੁੰਚਿਆ ਮੈਮ ਫੇਰ ਇੱਧਰ ਰੱਖੋ ਜੀ ਤੇ ਇਹਨਾਂ ਨੇ ਗੇਟ ਖੋਲਣ ਤੋਂ ਇਨਕਾਰ ਕੀਤਾ ਮੇਰੀ ਜਿੱਡੀਆਂ ਜਾਨ ਨਹੀਂ ਦੇ ਰਹੇ ਸੀ ਕਿ ਹਾਲਾਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਰਕਸ਼ਾ ਬੰਧਨ ਦੇ ਤਿਉਹਾਰ 'ਚ ਹਰੇਕ ਭੈਣ ਨੂੰ ਆਪਣੇ ਭਰਾ ਨੂੰ ਜਾਣੂ ਮਿਲਣ ਦਾ ਇਹ ਜੇਲ੍ਹ ਮੈਨਿਊਅਲ 'ਚ ਵੀ ਲਿਖਿਆ ਹੈਗਾ ਹੱਕ ਹੈਗਾ ਰਾਈਟ ਹੈਗਾ ਰਾਈਟ ਤਾਂ ਇਹ ਵੀ ਹੈਗਾ ਕਿ ਜਿਹੜਾ ਵੀ ਕੈਦੀ ਅੰਦਰ ਹੈ ਉਹ ਆਪਣੇ ਪਰਿਵਾਰ ਨੂੰ ਮਿਲ ਸਕਦੇ ਨੇ ਹਫਤੇ 'ਚ ਹਰ ਹਫਤੇ ਵੀ ਮਿਲ ਸਕਦੇ ਨੇ 3-4 ਵਾਰੀ ਵੀ ਮਿਲ ਸਕਦੇ ਨੇ ਲੇਕਿਨ ਸਾਲ ਹੀ ਨੇ ਤੋਂ ਪਰਿਵਾਰ ਦਾ ਹਿੱਸਾ ਹੋਣ ਦੇ ਨਾਤੇ ਸੁਖਦੇਵ ਜੀ ਹੋਣ ਮੈਂ ਹਵਾ ਮੇਰੇ ਪਿਤਾ ਜੀ ਹੋਣ ਭਰਾ ਹੋਣ ਜਿਨ੍ਹਾਂ ਨੇ ਵੀ ਮੰਗੇ ਹੈਗਾ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਏ ਸਾਨੂੰ ਤੇ ਬੈਮੂ ਬਿਲਕੁਲ ਪੂਰਾ ਜਵਾਬ ਦੇ ਕੇ ਨਕਾਰ ਕੀਤਾ ਕਿ ਕਿਹਦੇ ਇਸ਼ਾਰੇ ਤੇ ਹੋ ਰਿਹਾ ਜੀ ਇਹ ਸਭ ਖੁਸ਼ ਹੈ ਇਹ ਭਗਵੰਤਬਾਨ ਤੇ ਕੇਜਰੀਵਾਲ ਦੇ ਇਸ਼ਾਰੇ ਚ ਹੋ ਰਿਹਾ ਕਿਹਦੇ ਇਸ਼ਾਰੇ ਚ ਹੋ ਰਿਹਾ ਕਿਉਂ ਕਿਉਂਕਿ ਰੋਜ਼ ਇਹਨਾਂ ਦੀ ਕਰਪੂਤਾ ਨੂੰ 익ਸਪੋਜ਼ ਕਰਦਾ ਔਰ ਵਿਕਰਮ ਦੇ ਇਲਾਵਾ ਬੋਲਦਾ ਕੌਣ ਸੀ ਲੋਕਾਂ ਦੇ ਮੁੱਦੇ ਚੱਕਦਾ ਕੌਣ ਸੀ ਜਿਹੜਾ ਸ਼ਰੇਆਮ ਲੁੱਟ ਪੰਜਾਬ ਦੀ ਹੋ ਰਹੀ ਹੈ ਇਹਨਾਂ ਨੂੰ ਬੇਨਕਾਬ ਕੌਣ ਕਰਦਾ ਸੀ ਵਿਕਰਮ ਕਰਦਾ ਸੀ ਇਹਦਾ ਮੁਲਾਕਾਤ ਹੋਈ ਮੁਲਾਕਾਤ ਦੇ ਵਿੱਚ ਕੀ ਗੱਲ ਹੋਈ ਕਿ ਕਿਸ ਤਰ੍ਹਾਂ ਉਹਨਾਂ ਨੇ ਹਲਚਲ ਪੁੱਛਿਆ ਪਿਛਲੇ ਕਾਫੀ ਲੰਬੇ ਸਮੇਂ ਤੋਂ ਥੋੜਾ ਜਿਹਾ ਪਹਿਲੀ ਵਾਰ ਹੀ ਮਿਲਣ ਦਾ ਮੌਕਾ ਮਿਲਿਆ ਹੈ ਤਾਂ ਬਹੁਤ ਸਾਰੇ ਮੇਰੇ ਮਾਤਾ ਜੀ ਜਿਹੜੇ ਬੈੱਡ ਤੋਂ ਉੱਠ ਨਹੀਂ ਸਕਦੇ ਉਹ ਵੀ ਬੜੇ ਵਿਚਾਰੇ ਘਬਰਾਏ ਹੋਏ ਸੀ ਕਿ ਕਾਰਨ ਕੀ ਹੈ ਭਾਵੇਂ ਇਹਨਾਂ ਨੂੰ ਜਦੋਂ ਲੈ ਕੇ ਜਾਂਦੇ ਨੇ ਮਹਾਲੀ ਕੋਰਟ ਅਦਾਲਤਾਂ 'ਚ ਵੀ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਗੱਡੀਆਂ 'ਤੇ ਵੀ ਪਰਦੇ ਲਾ ਕੇ ਤਾਂ ਇਹ ਕਰਕੇ ਕਿ ਜਿਵੇਂ ਪਤਾ ਨਹੀਂ ਕਿਹੜਾ ਖੂਫੀਆ ਗੈਂਗਸਟਰ ਆ ਰਿਹਾ ਗੈਂਗਸਟਰ ਜਿਹੜੇ ਖੂਫੀਆਂ ਨੇ ਉਹ ਤਾਂ ਜੇਲਾ ਦੇ ਵਿੱਚੋਂ ਬੈਠ ਕੇ ਇੰਟਰਵਿਊ ਦਿੰਦੇ ਨੇ ਜਿਲੇ ਨਾਲ ਦੇ ਮੰਤਰੀ ਹੈਗੇ ਉਹਨਾਂ ਨੂੰ ਹਸਪੀਟਲ 'ਚ ਭਰਤੀ ਕਰਕੇ ਉਹ ਤਾਂ ਆਪਣੇ ਕਾਰੋਬਾਰ ਵੀ ਚਲਾ ਰਹੇ ਨੇ ਤੇ ਨਸ਼ਿਆਂ ਦੀ ਗੱਲ ਕਰਦੇ ਨੇ ਪਰ ਚੜੀਏ ਦਾ ਕਰਦੇ ਨੇ ਤੇ ਕੱਲ ਜਿਹੜਾ ਫਰੀਦਕੋਟ ਦੇ ਆਖਰੀ ਖਬਰ ਕੀ ਹੈ ਫਰੀਦਕੋਟ ਦੇ ਐਮ.ਐਲ.ਏ ਦਾ ਪਿਆ ਪਿਆ ਜਿਹਦੇ ਗੱਡੀ ਤੋਂ ਰੈਡ ਹੈਂਡਰਡ 350 ਗ੍ਰਾਮ ਨਸ਼ੇ ਹੀਰੋਇਨ ਦਾ ਫੜਿਆ ਗਿਆ ਤੋਂਨ ਵਾਲੀ ਮਸ਼ੀਨ ਉਹਦੇ ਨਾਲ ਫੜੀ ਗਈ ਗੱਡੀ ਖੁਦ ਚਲਾ ਰਿਆ ਸੀਗਾ ਉਹਦੇ ਉੱਤੇ ਪਰਚਾ ਪੁਲਿਸ ਨੇ ਕੱਲ ਕੈਨਸਲ ਕਰਤਾ ਕਿ ਜੀ ਸਾਇ ਇੱਕ ਬੰਦੇ ਨੂੰ ਪਤਾ ਹੀ ਨਹੀਂ ਸੀ ਉਹਦੇ ਗੱਡੀ 'ਚ ਨਸ਼ੇ ਹੈ ਪਰ ਜਿਹੜੇ ਇਹਨਾਂ ਦੇ ਐਮ.ਐਲ.ਏ. ਵੇਚ ਰਹੇ ਨੇ ਇਹ ਸਰਕਾਰ ਖੁਦ ਵੇਚੀ ਹੈ ਭਗਵੰਤ ਸਿੰਘ ਕੇਜਰੀਵਾਲ ਜਿਹੜੇ ਕਹਿੰਦੇ ਸੀ ਸਾਨੂੰ ਪਤਾ ਹੈ ਪੰਜਾਬ ਤੇ ਨਸ਼ਾ ਕਿੱਥੇ ਬੰਦਦਾ ਹੈ ਕੌਣ ਵੇਚਦਾ ਹੈਗਾ ਉਸ ਤੇ ਬੰਦਾ ਤੇ ਚਾਰ ਸਾਲ ਤਾਈਂ ਬੰਦ ਕਿਉਂ ਨਹੀਂ ਕੀਤਾ ਹਲ ਦੇ ਘਰ ਨੂੰ ਬੰਦ ਕਰਤਾ ਹੈ ਕਿਹੜਾ ਨਸ਼ਾ ਬੰਦ ਹੋ ਗਿਆ ਗੱਲ ਸਾਰੀ ਹੈ ਕਿ ਬੁਖਲਾਈ ਹੋਈ ਸਰਕਾਰ ਹੈਗੀ ਲੋਕਾਂ ਦਾ ਧਿਆਨ ਭਟਕਾਉਣਾ ਚਾਹਦੀ ਹੈ ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰਾਂ ਬਣਾਈ ਹਰ ਔਰਤ ਦੇ ਨਾਲ ਝੂਠ ਮਾਰਾ ਹਜ਼ਾਰ ਰੁਪਏ ਦਾ ਹਰ ਨੌਜਵਾਨ ਦੇ ਨਾਲ ਧੋਖਾ ਕੀਤਾ ਰੰਗਲਾ ਪੰਜਾਬ 'ਚ ਨੌਕਰੀਆਂ ਵਰੇ ਤੇ ਕਿਸਾਨਾਂ ਦੇ ਨਾਲ ਤਾਂ ਜੋ ਕੀਤਾ ਹੈ ਮੁਆਫਜ਼ਾ ਤਕੀਦ ਨਾ ਐਮਐਸਪੀ ਕੀਦਣਾ ਉਹਨਾਂ ਦੀ ਜ਼ਮੀਨਾਂ ਹਰਪੰਚ ਆ ਗਏ ਨੇ ਸੋ ਇਹ ਹਰ ਪੱਖੋਂ ਫੇਲ ਸਰਕਾਰ ਨੇ ਲੋਕਾਂ ਦਾ ਧਿਆਨ ਪਟਕਾਉਣ ਵਾਸਤੇ ਆ ਨਸ਼ੇ ਨਸ਼ੇ ਕਰਕੇ ਕਾਂਗਰਸ ਨੇ ਵੀ ਇਹਨੂੰ ਖੜ ਕੇ ਅੰਦਰ ਕੀਤਾ ਸੀ ਨਸ਼ੇ ਵਧਦੇਗੇ ਕਿਉਂਕਿ ਖੁਦ ਵੇਚਦੇ ਸੀ ਕਿ ਅੱਜ ਇਹ ਨਸ਼ੇ ਨਸ਼ੇ ਕਰਕੇ ਇਹਨੂੰ ਅੰਦਰ ਬੰਦ ਕੀਤਾ ਤਾਂ ਕੇਸ ਕੀ ਡੀਏ ਦਾ ਕੇਸ ਤੇ ਡੀਏ ਦਾ ਕੀ ਅਸਤਾਈ ਚਲਾਨ ਪੇਸ਼ ਤੇ ਹੁਣ ਨਵਾਂ ਪਰਚਾ ਪਹਿਲਾਂ ਤੁਸੀਂ ਸਾਰਿਆਂ ਨੇ ਦੇਖਿਆ ਕਿ ਜਦ ਧੱਕੇ ਦੇ ਨਾਲ ਇੱਕ ਲੇਡੀ ਐਮਐਲਏ ਦੇ ਘਰ ਚ ਆ ਗਏ ਅੰਦਰ ਵੜ ਗਏ ਤੇ ਤੁਸੀਂ ਸਾਰਿਆਂ ਦੇ ਤੁਸੀਂ ਸਾਰੇ ਕਿ ਵਿਕਰਮ ਨੇ ਕਿਨੂੰ ਰੋਕਣ ਦੀ ਕੋਸ਼ਿਸ਼ ਕੀਤੀ ਪਰਚਾ ਦੇ ਤਾਂ ਕੀ অবਸਟਰਕਸ਼ਨ ਆਫ ਅਫਸਰ ਨੂੰ ਆਪਣਾ ਕੰਮ ਕਰਨ ਤੋਂ ਅਪਸ਼ਕਲ ਆ ਬਸ ਸ਼ਤ ਕੀ ਤੋਂ ਪਰਚੇ ਸਾਹਮਣੇ ਸੋ ਝੂਠੇ ਪਰਚੇ ਹੋਰੇ ਨੇ ਪਰਚਾ ਤਾਂ ਹੋਣਾ ਚਾਹੀਦਾ ਹੈ ਕਿ ਜਿਹੜਾ ਇੱਕ ਐਮਐਲਏ ਦੇ ਘਰ 'ਚ ਉਹ ਵੀ ਅਲਮਾਰੀਆਂ 'ਚੋਂ ਜਾ ਕੇ ਫਰੋਲਾ ਫਰੂਲੀ ਕਰਕੇ ਉਹਦੇ ਕੱਪੜਿਆਂ ਦੀ ਪਰਸਨਲ ਚੀਜ਼ਾਂ ਇਹ ਕਿਹੜਾ ਕਾਨੂੰਨ ਅਲਾਉ ਕੀਤਾ ਹੈ ਬਸ ਪਰਚਾ ਇਹਦੇ 'ਚ ਹੋਣਾ ਚਾਹੀਦਾ ਲੇਕਿਨ ਫਾਲਤੂ ਦੇ ਪਰਚੇ ਲਾਈ ਚੱਲ ਮੈਂ ਤਾਂ ਭਗਵੰਤ ਮਾਨਾ ਤੈਨੂੰ ਇੰਨਾ ਹੀ ਕਹਿਨੀ ਆ ਅੰਦਰ ਰੱਖ ਲੈ ਮਹੀਨਾ ਪਰ ਰੱਖ ਲੈ ਹੈਗਾ ਹੁਣ ਕੱਲ ਅਦਾਲਤ ਚ ਤੁਹਾਡੇ ਆਪ ਦੇ ਵਕੀਲ ਨੇ ਕਿਹਾ ਸੀ 6 ਮਹੀਨੇ ਨਹੀਂ ਛੱਡਾਂਗੇ 6 ਮਹੀਨੇ ਤੋਂ ਨਾ ਨਵੇਂ ਪਰਚੇ ਕਰੀ ਚੱਲ ਜਿਸ ਵੇਰ ਬਾਹਰ ਨਿਕਲੂਗਾ ਤੇਰੀ ਖੈਰ ਨਹੀਂ ਕਿਉਂਕਿ ਇਹ ਕਦ ਹੈ ਕਰੂਗਾ ਤੁਹਾਡੇ ਇਹ ਤੁਹਾਨੂੰ ਮੂਹ ਲਪਾਉਣ ਦੀ ਜਗ੍ਹਾ ਨਹੀਂ ਹੋਗੀ ਤੇ ਮੈਂ ਆ ਵੀ ਕਹਿ ਸਕਦੀ ਆ ਕਿ ਉਹ ਉਲਟੀ ਗਿਣਤੀ ਤੋਂ ਸ਼ੁਰੂ ਹੋ ਗਈ 4 ਸਾਲ ਨਿਕਲ ਗਏ ਪਹੁੰਚੀ ਤੁਹਾਡੀ ਰਹਿ ਗਈ